ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਫਤਿਹ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਗੀਤ ਸਾਰੇ ਰੰਗਾਂ 'ਚ ਗਾਇਆ ਸਕਦਾ, ਚਾਹੇ ਤੁਸੀਂ ਇਹਨੂੰ ਢੋਲਕੀ 'ਤੇ ਗਾਓ, ਚਾਹੇ ਉੱਚੀ ਹੇਕ 'ਚ ਗਾਓ ਅਤੇ ਗਿੱਧੇ ਦੇ ਵਿੱਚ ਖੜ੍ਹ ਕੇ ਅਖਾੜੇ 'ਚ ਗਾਓ, ਪਿੱਛੇ ਕੁੜੀਆਂ ਬੋਲਣਗੀਆਂ। ਇਹਨੂੰ ਜਿਵੇਂ ਵੀ ਸਾਰੇ ਰੰਗਾਂ ਨਾਲ ਇਹਨੂੰ ਗਾਇਆ ਜਾ ਸਕਦਾ। ਅਤੇ ਅਸੀਂ ਜਿਵੇਂ ਤੁਹਾਨੂੰ ਸੁਣਾਉਂਦੇ ਹਾਂ ਅੱਜ, ਤੁਸੀਂ ਉਵੇਂ ਸੁਣ ਲਓ, ਹੈ ਨਾ। ਅਤੇ ਸ਼ਾਇਦ ਤੁਸੀਂ ਪਹਿਲਾਂ ਸੁਣਿਆ ਵੀ ਵੀਹ ਵਾਰੀ ਹੋਊਗਾ ਅਤੇ ਨਹੀਂ ਵੀ ਸੁਣਿਆ ਹੋਊ, ਪਤਾ ਨਹੀਂ, ਪਰ ਸੁਣੋ ਇਸ ਗੀਤ ਨੂੰ, ਮਾਣੋ ਇਸ ਗੀਤ ਦਾ ਆਨੰਦ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਬੀਬੀਆਂ ਨੂੰ ਪਾਣੀ ਪੈਣ ਲੱਗ ਜਾਂਦਾ, ਇਹ ਬਹੁਤ ਮੇਰੇ ਕੋਲ ਆਉਂਦਾ, ਇਹ ਫੋਨ ਆਉਂਦੇ ਨੇ। ਪਹਿਲਾਂ ਵੀ ਨੁਕਤਾ ਪਾਇਆ ਹੋਇਆ, ਅੱਜ ਵੀ ਪਾ ਦੂੰਗੀ। ਬਿਲਕੁਲ ਸੌ ਪਰਸੈਂਟ ਸਹੀ ਹੋ ਜਾਂਦਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਉਹਨੂੰ ਜ਼ਰੂਰ ਵਰਤ ਕੇ ਦੇਖੋ, ਘਰੇ ਤੁਹਾਡੇ ਚੀਜ਼ਾਂ ਪਈਆਂ ਨੇ, ਕਰਕੇ ਦੇਖ ਲਓ ਅਤੇ ਪਰਮਾਤਮਾ ਭਲੀ ਕਰਦੇ, ਹੈ ਨਾ। ਅਤੇ ਲਓ ਆ ਜਾਓ ਫਿਰ, ਮਾਣੋ ਫਿਰ ਇਸ ਲੋਕ ਗੀਤ ਦਾ ਆਨੰਦ। ਜਾਈ ਮੱਸਿਆ ਲਿਆ ਦੀ ਲਹਿੰਗਾ, ਜਾਈ ਮੱਸਿਆ, ਜਾਈ ਮੱਸਿਆ ਲਿਆ ਦੀ ਲਹਿੰਗਾ ਵੇ, ਲੈ ਜਾ ਮੇਰਾ ਲੱਕ ਮੀਣ ਕੇ ਚੰਨ ਵੇ, ਚੰਨ ਵੇ, ਮੌਜ ਮੁਰੱਬਿਆਂ ਦੀ ਸੂਹਾ ਰੰਗ ਵੇ। ਤੇਰੇ ਲੱਕ ਦਾ ਮੇਚ ਨਾ ਮਿਲਿਆ, ਤੇਰੇ ਲੱਕ ਦਾ, ਤੇਰੇ ਲੱਕ ਦਾ ਮੇਚ ਨਾ ਮਿਲਿਆ, ਨੀ ਮੱਸਿਆ ਮੈਂ ਸਾਰੀ ਘੁੰਮਿਆ ਬਾਬੋ ਭਾਬੀ, ਦੁਪੱਟਾ ਲੈ ਲੈ ਜਿਓਰਜੇਟ ਦਾ ਰੰਗ ਨਾਬੀ। ਜਾਈ ਮੱਸਿਆ ਲਿਆ ਦੀ ਗਾਨੀ, ਜਾਈ ਮੱਸਿਆ, ਜਾਈ ਮੱਸਿਆ ਲਿਆ ਦੀ ਗਾਨੀ ਵੇ, ਲੈ ਜਾ ਮੇਰਾ ਗਲ ਮੀਣ ਕੇ ਚੰਨ ਵੇ, ਚੰਨ ਵੇ, ਵੇ ਮੌਜ ਮੁਰੱਬਿਆਂ ਦੀ ਸੂਹਾ ਰੰਗ ਵੇ। ਤੇਰੇ ਕੰਨ ਲੱਕ ਦਾ, ਤੇਰੇ ਗਲ ਦਾ ਮੇਚ ਨਾ ਮਿਲਿਆ, ਤੇਰੇ ਗਲ ਦਾ, ਤੇਰੇ ਗਲ ਦਾ ਮੇਚ ਨਾ ਮਿਲਿਆ, ਨੀ ਮੱਸਿਆ ਮੈਂ ਸਾਰੀ ਘੁੰਮਿਆ ਭਾਬੀ, ਭਾਬੀ, ਨੀ ਸੂਟ ਲੈ ਲੈ ਜਿਓਰਜੇਟ ਦਾ ਨੀ ਉਹ ਨਾਬੀ, ਨੀ ਸੂਟ ਲੈ ਲੈ ਦਾ ਨੀ ਗੁਲਾਬੀ।
ਜੱਟ
ਜਾਈ ਮੱਸਿਆ ਲਿਆ ਦੀ ਕਾਂਟੇ, ਜਾਈ ਮੱਸਿਆ, ਜਾਈ ਮੱਸਿਆ ਲਿਆ ਦੀ ਕਾਂਟੇ ਵੇ, ਲੈ ਜਾ ਮੇਰਾ ਕੰਨ ਮੀਣ ਕੇ ਚੰਨ ਵੇ, ਚੰਨ ਵੇ, ਵੇ ਮੌਜ ਮੁਰੱਬਿਆਂ ਦੀ ਸੂਹਾ ਰੰਗ ਵੇ।
ਤੇਰੇ ਕੰਨਾਂ ਦਾ ਮੇਚ ਨਾ ਮਿਲਿਆ, ਤੇਰੇ ਕੰਨਾਂ ਦਾ, ਤੇਰੇ ਕੰਨਾਂ ਦਾ ਮੇਚ ਨਾ ਮਿਲਿਆ, ਨੀ ਮੱਸਿਆ ਮੈਂ ਸਾਰੀ ਘੁੰਮਿਆ ਭਾਬੀ, ਭਾਬੀ ਨੀ ਸੂਟ ਲੈ ਲੈ ਜਿਓਰਜੇਟ ਦਾ ਨੀ ਗੁਲਾਬੀ। ਜਾਈ ਮੱਸਿਆ ਲਿਆ ਦੀ ਗਜਰੇ, ਜਾਈ ਮੱਸਿਆ, ਜਾਈ ਮੱਸਿਆ ਲਿਆ ਦੀ ਗਜਰੇ, ਵੇ ਲੈ ਜੀ ਮੇਰਾ ਗੁੱਟ ਮੀਣ ਕੇ ਚੰਨ ਵੇ, ਚੰਨ ਵੇ, ਵੇ ਮੌਜ ਮੁਰੱਬਿਆਂ ਦੀ ਸੂਹਾ ਰੰਗ ਵੇ। ਤੇਰੇ ਗੁੱਟ ਦਾ ਮੇਚ ਨਾ ਮਿਲਿਆ, ਤੇਰੇ ਗੁੱਟ ਦਾ, ਤੇਰੇ ਗੁੱਟ ਦਾ ਮੇਚ ਨਾ ਮਿਲਿਆ, ਨੀ ਮੱਸਿਆ ਮੈਂ ਸਾਰੀ ਘੁੰਮਿਆ ਭਾਬੀ, ਭਾਬੀ ਨੀ ਸੂਟ ਲੈ ਲੈ ਜਿਓਰਜੇਟ ਦਾ ਨੀ ਗੁਲਾਬੀ। ਜਾਈ ਮੱਸਿਆ ਲਿਆ ਦੀ ਟਿੱਕਾ, ਜਾਈ ਮੱਸਿਆ, ਜਾਈ ਮੱਸਿਆ ਲਿਆ ਦੀ ਟਿੱਕਾ, ਵੇ ਲੈ ਜਾ ਮੇਰਾ ਮੱਥਾ ਮਿਣ ਕੇ ਚੰਨ ਵੇ, ਚੰਨ ਵੇ, ਵੇ ਮੌਜ ਮੁਰੱਬਿਆਂ ਦੀ ਸੂਹਾ ਰੰਗ ਵੇ। ਤੇਰੇ ਮੱਥੇ ਦਾ ਮੇਚ ਨਾ ਮਿਲਿਆ, ਤੇਰੇ ਮੱਥੇ ਦਾ, ਤੇਰੇ ਮੱਥੇ ਦਾ ਮੇਚ ਨਾ ਮਿਲਿਆ, ਨੀ ਮੱਸਿਆ ਮੈਂ ਸਾਰੀ ਘੁੰਮਿਆ ਭਾਬੀ, ਭਾਬੀ ਨੀ ਚੁੰਨੀ ਲੈ ਲੈ ਜਿਓਰਜੇਟ ਦੀ ਰੰਗ ਨਾਬੀ। ਲਓ ਜੀ, ਉਹ ਜੋ ਕੁਛ ਭਾਬੀ ਨੇ ਮੰਗਾਇਆ ਉਹਨੂੰ ਮਿਲਿਆ ਨਹੀਂ। ਉਹ ਕਹਿੰਦਾ ਜਿਆਦਾ ਸੂਟ ਲੈ ਲੈ ਗੁਲਾਬੀ ਰੰਗ ਦਾ, ਨਹੀਂ ਫਿਰ ਚੁੰਨੀ ਲੈ ਲੈ ਜਿਓਰਜੇਟ ਦੀ, ਹੈਂ ਵੀ ਲੈ ਕੇ ਤਾਂ ਮੈਂ ਜ਼ਰੂਰ ਆਊਂਗਾ, ਪਰ ਤੂੰ ਦੱਸ ਆਹ ਚੀਜ਼ਾਂ ਲੈ ਲੈ, ਉਹ ਤੇਰੇ ਨਾਪ ਨੂੰ ਨਹੀਂ, ਉੱਥੋਂ ਕਿਸ ਤੇਰੇ ਨਾਪ ਦਾ ਕੁਛ ਨਹੀਂ ਮਿਲ ਰਿਹਾ ਮੈਨੂੰ, ਹੈ ਨਾ। ਅਤੇ ਤੁਸੀਂ ਇਹਨੂੰ ਲੰਬੀ ਹੇਕ 'ਚ ਵੀ ਗਾਉਂਦੇ ਹਾਂ ਆਪਾਂ, ਢੋਲਕੀ 'ਤੇ ਵੀ ਗਾਉਂਦੇ ਹਾਂ, ਹੈ ਨਾ। ਅੱਜ ਤੁਹਾਨੂੰ ਅਸੀਂ ਇਸ ਸੁਣਾਇਆ ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਸਾਨੂੰ ਫਿਰ ਜ਼ਰੂਰ ਲਿਖ ਕੇ ਦੱਸਿਓ ਕਮੈਂਟਾਂ 'ਚ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਹੁਣ ਆ ਜਾਓ ਤੰਦਰੁਸਤੀ ਵੱਲ, ਕਿਉਂਕਿ ਇਹ ਆਮ ਬਿਮਾਰੀ ਬੱਚਿਆਂ ਨੂੰ, ਛੋਟਿਆਂ ਨੂੰ ਵੀ ਹੋ ਜਾਂਦੀ ਹੈ, ਵੱਡਿਆਂ ਨੂੰ ਵੀ ਹੋ ਜਾਂਦੀ ਹੈ। ਪਾਣੀ ਪੈਣ ਲੱਗ ਜਾਂਦਾ, ਬਹੁਤ ਭੈੜੀ ਬਿਮਾਰੀ ਹੈ। ਜੇ ਇਹਨੂੰ ਨਾ ਇਹਦਾ ਇਲਾਜ ਕੀਤਾ ਜਾਵੇ ਤਾਂ ਫਿਰ ਅੱਗੇ ਇਹ ਖਤਰਨਾਕ ਰੂਪ ਧਾਰਨ ਕਰ ਲੈਂਦੀ ਹੈ। ਜੇ ਪਤਾ ਤੁਸੀਂ ਕੀ ਲੈਣਾ, ਜਿਵੇਂ ਸੁੱਕੇ ਔਲੇ ਆਪਾਂ ਲੈ ਲਏ, ਹੈ ਨਾ, ਉਹਦਾ ਅੱਸੀ ਗ੍ਰਾਮ ਚੂਰਨ ਬਣਾ ਕੇ ਰੱਖ ਲਓ, ਸੌ ਗ੍ਰਾਮ ਚੂਰਨ ਬਣਾ ਲਓ, ਦੋ ਸੌ ਗ੍ਰਾਮ ਚੂਰਨ ਬਣਾ ਕੇ ਰੱਖ ਲਓ, ਲੋੜ ਹੈ ਨਾ, ਦੋ ਸੌ ਗ੍ਰਾਮ ਤਾਂ ਬਣਾਓ ਹੀ ਬਣਾਓ ਨਾ। ਉਹਦੇ ਅੱਸੀ ਗ੍ਰਾਮ ਔਲੇ ਦੇ ਚੂਰਨ ਦੇ ਵਿੱਚ ਦੋ ਚੁਟਕੀ ਹਲਦੀ ਮਿਲਾ ਦਿਓ, ਮਿਲਾ ਲਈ। ਹਾਂ, ਦੋ ਤਿੰਨ ਸੌ ਗ੍ਰਾਮ ਤਾਂ ਤੁਹਾਨੂੰ ਬਣਾਉਣਾ ਹੀ ਪਊਗਾ, ਪਰ ਇਹ ਅੱਠ ਦਸ ਦਿਨ ਪ੍ਰਯੋਗ ਵਰਤਣਾ ਤੁਸੀਂ। ਅੱਸੀ ਗ੍ਰਾਮ ਔਲੇ ਦਾ ਚੂਰਨ, ਸੁੱਕੇ ਔਲੇ ਲਿਆ ਕੇ ਉਹਦਾ ਘਰੇ ਕੁੱਟ ਕੇ ਚੂਰਨ ਬਣਾ ਲਓ ਅਤੇ ਦੋ ਚੁਟਕੀ ਰੋਜ਼ ਉਹਦੇ 'ਚ ਹਲਦੀ ਮਿਲਾ ਲਓ ਅਤੇ ਇਹ ਪ੍ਰਯੋਗ ਤੁਸੀਂ ਅੱਠ ਦਸ ਦਿਨ ਲੈਣਾ। ਇਹ ਪਾਣੀ ਦੇ ਨਾਲ ਉਹ ਚੂਰਨ ਅਤੇ ਹਲਦੀ ਲੈ ਲੈਣਾ, ਅੱਠ ਦਸ ਦਿਨ ਕਰੋ ਅਤੇ ਤੁਹਾਡਾ ਇਹ ਰੋਗ ਆ ਜਿਹੜਾ ਪਾਣੀ ਪੈਣ ਦਾ ਸ਼ੂ ਮੰਤਰ ਹੋ ਜੂ, ਪਰਮਾਤਮਾ ਭਲੀ ਕਰੂ, ਤੰਦਰੁਸਤੀ ਬਖਸ਼ੂ, ਪੁਰਾਣੇ ਤੋਂ ਪੁਰਾਣਾ ਰੋਗ ਵੀ ਠੀਕ ਹੋਇਆ ਇਹ। ਅਤੇ ਇੱਕ ਇਹ ਨੁਕਤਾ ਹੈ, ਨਾਲ ਦੀ ਨਾਲ ਦੂਜਾ ਵੀ ਸੁਣ ਲਓ ਅਤੇ ਜਿਹੜਾ ਤੁਸੀਂ ਮਰਜ਼ੀ ਵਰਤ ਲਓ। ਅਤੇ ਫਟਕੜੀ ਜਿਹੜੀ ਆਪਾਂ ਆਮ ਘਰੇ ਵਰਤਦੇ ਹਾਂ, ਇਹਨੂੰ ਤਵੇ 'ਤੇ ਖਿੱਲ ਕਰ ਲਓ, ਕਰ ਲਈ ਤਵੇ 'ਤੇ, ਅਤੇ ਇੱਕ ਸਿੱਟਾ ਮਿਸਰੀ ਲਿਆ ਕੇ ਉਹ ਤੁਸੀਂ ਉਹਦਾ ਪਾਊਡਰ ਬਣਾ ਲਓ। ਸਿੱਟਾ ਜਿੱਥੇ ਵੀ ਮਿਸਰੀ ਵਰਤਣ ਨੂੰ ਕਿਹਾ, ਉਹ ਤਾਗੇ ਵਾਲੀ ਸਿੱਟਾ ਮਿਸਰੀ ਹੀ ਲੈਣੀ ਆ। ਭੋਗ ਵਾਲੀ ਤਾਂ ਥੋੜ੍ਹੀ ਥੋੜ੍ਹੀ ਹੁੰਦੀ ਨਾ ਛੋਟੀ, ਉਹ ਨਹੀਂ, ਉਹ ਤਾਂ ਆਪਾਂ ਪ੍ਰਸ਼ਾਦ ਭੋਗ ਦੇ ਵਿੱਚ ਹੀ ਵਰਤਦੇ ਹਾਂ, ਅਤੇ ਪਰ ਇਹ ਤੁਸੀਂ ਸਿੱਟਾ ਮਿਸਰੀ ਲੈਣੀ ਹੈ, ਹੈ ਨਾ। ਇਹ ਇੱਕ ਗ੍ਰਾਮ ਖਿੱਲ ਕੀਤੀ ਫਟਕੜੀ, ਇੱਕ ਗ੍ਰਾਮ 'ਚ ਦੋ ਚੁੰਡੀਆਂ ਆ ਜਾਂਦੀਆਂ ਲਗਭਗ, ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹੈ ਨਾ। ਇੱਕ ਗ੍ਰਾਮ ਫਟਕੜੀ ਇਹ 'ਤੇ ਖਿੱਲ ਕੀਤੀ ਹੋਈ, ਇਹ ਤੁਸੀਂ ਮੂੰਹ 'ਚ ਪਾ ਲਓ ਅਤੇ ਉਹ ਮਿਸ਼ਰੀ ਜਿਹੜੀ ਆਪਾਂ ਬਣਾਈ ਹੈਗੀ, ਪਾਊਡਰ ਕਰਿਆ, ਉਹਨੂੰ ਤੁਸੀਂ ਕੱਚੀ ਲੱਸੀ ਦੇ ਵਿੱਚ ਪਾ ਲਓ, ਮਿੱਠਾ ਪਾਣੀ ਕਰ ਲਿਆ ਅਤੇ ਫਿਰ ਉਹ ਉਹਦੇ ਨਾਲ ਤੁਸੀਂ ਉਹ ਪਾਣੀ ਨਾਲ ਲੰਘਾ ਦਿਓ, ਚਾਹੇ ਮਿਸਰੀ ਉਹਦੇ ਵਿੱਚ ਮਿਲਾ ਲਓ ਤੁਸੀਂ, ਫਟਕੜੀ ਖਿੱਲ ਕੀਤੀ ਹੋਈ ਕੱਚੀ ਲੱਸੀ ਉਹ ਪੀ ਲਓ। ਇਹ ਤੁਹਾਨੂੰ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਇਹਨੂੰ ਵਰਤ ਲਓ ਅਤੇ ਇਹ ਵੀ ਤੁਸੀਂ ਪਰਮਾਤਮਾ ਕਰੂਗਾ ਪੰਜ ਚਾਰ ਦਿਨ ਵਰਤੋਂਗੇ ਅਤੇ ਇਹ ਪੁਰਾਣੇ ਤੋਂ ਪੁਰਾਣਾ ਲਕੋਰੀਆ ਜੜ੍ਹ ਤੋਂ ਖਤਮ ਹੋ ਜਾਏਗਾ। ਅਤੇ ਲਗਭਗ ਇਹ ਗਰੰਟੀ ਵਰਗਾ ਹੀ ਕੰਮ ਹੈ, ਇਹਨੂੰ ਜ਼ਰੂਰ ਤੁਸੀਂ ਵਰਤ ਕੇ ਦੇਖੋ। ਅਤੇ ਜੇ ਜੇ ਤੁਹਾਨੂੰ ਆਪ ਨੂੰ ਨਹੀਂ ਤਾਂ ਕਿਸੇ ਹੋਰ ਕਿਸੇ ਭੈਣਾਂ ਨੂੰ ਹੈਗਾ ਇਹ ਰੋਗ, ਤਾਂ ਉਹਨਾਂ ਨੂੰ ਦੱਸੋ, ਪੁੰਨ ਦੇ ਭਾਗੀ ਬਣੋ, ਨਾਲੇ ਪੁੰਨ ਨਾਲੇ ਫਲੀਆਂ। ਆਪਣਾ ਦੱਸਣਾ ਹੀ ਹੈ, ਦੱਸਦੇ ਨਹੀਂ ਫਿਰ ਡਾਕਟਰਾਂ ਦੇ ਫਿਰਦੀਆਂ। ਇਹ ਡਾਕਟਰੀ ਇਲਾਜ ਨਾਲ ਬਹੁਤ ਕਹਿੰਦੇ ਵੀ ਸਾਨੂੰ ਆਰਾਮ ਨਹੀਂ ਆਇਆ, ਪਰ ਇਹ ਟੋਟਕਿਆਂ ਨਾਲ ਬਿਲਕੁਲ ਪਰਮਾਤਮਾ ਤੰਦਰੁਸਤੀ ਦੇਊਗਾ। ਅਤੇ ਜ਼ਰੂਰ ਦੂਸਰਿਆਂ ਨੂੰ ਵੀ ਦੱਸੋ, ਆਪ ਵੀ ਕਰਕੇ ਦੇਖੋ ਜਿਹਨੂੰ ਲੋੜ ਹੈ। ਅਤੇ ਇਹਦੇ 'ਚ ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਲਓ ਹੁਣ ਦਿਓ ਸਾਨੂੰ ਛੁੱਟੀਆਂ, ਫੇਰ ਆਪਾਂ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਹੱਸਦੇ ਖੇਡਦੇ ਫੇਰ ਮਿਲਾਂਗੇ। ਅਤੇ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ ਅਤੇ ਕਮੈਂਟ ਕਰਨੇ ਤੁਸੀਂ ਨਾ ਭੁੱਲਿਓ, ਨਾ ਭੁੱਲਿਓ।